ਸਤਿ ਸ਼੍ਰੀ ਅਕਾਲ ਜੀ। ਇਹ ਜਿਹੜੇ ਦੋ ਗੁਰਸਿੱਖ ਬੱਚੇ ਤੁਸੀਂ ਵੇਖ ਰਹੇ ਹੋ, ਇਹ ਵਿਚਾਰੇ ਭੁੱਖੇ ਭਾਣੇ ਆਪਦੇ ਪਿਤਾ ਦੇ ਇਲਾਜ ਦੇ ਲਈ ਮਦਦ ਮੰਗ ਰਹੇ। ਇੱਕ ਚੀਜ਼ ਮੈਂ ਰੱਬ ਨੂੰ ਹਮੇਸ਼ਾ ਕਹਿੰਦਾ ਕਿ ਰੱਬਾ, ਗਰੀਬੀ ਤੇ ਬਿਮਾਰੀ ਇੱਕੋ ਘਰ ਦੇ ਵਿੱਚ ਨਾ ਦੇ ਦਿਆ ਕਰ, ਕਿਉਂਕਿ ਬੰਦੇ ਕੋਲੇ ਗਰੀਬੀ ਨਾਲ ਲੜਨ ਨੂੰ ਵੀ ਤਾਕਤ ਨਹੀਂ ਹੁੰਦੀ ਤੇ ਜਦੋਂ ਬਿਮਾਰੀ ਆ ਜਾਂਦੀ ਹੈ ਘਰ ਦੇ ਵਿੱਚ ਤੇ ਘਰ ਜਮਾਂ ਡਾਵਾਂ ਡੋਲ ਹੋ ਜਾਂਦਾ। ਇਹਨਾਂ ਬੱਚਿਆਂ ਦੇ ਸਿਰ ਦੀ ਛੱਤ ਵੀ ਇਲਾਜ ਦੇ ਵਿੱਚ ਚਲੀ ਗਈ ਹੈ। ਇਹਨਾਂ ਦਾ ਆਪਦਾ ਘਰ ਸੀਗਾ, ਪਰ ਇਹਨਾਂ ਨੂੰ ਵੇਚਣਾ ਪਿਆ ਕਿਉਂਕਿ ਇਹਨਾਂ ਦਾ ਜਿਹੜਾ ਡੈਡੀ ਆ ਉਹ ਇਸ ਟਾਈਮ ਬੜੇ ਮਾੜੇ ਹਾਲਾਤ 'ਚ ਪਿਆ। ਅੱਜ ਤੁਸੀਂ ਦੋਨਾਂ ਭੈਣ ਭਰਾਵਾਂ ਨੇ ਸਵੇਰ ਦਾ ਕੁਝ ਖਾਧਾ ਕਿ ਨਹੀਂ ਖਾਧਾ?
ਕੱਲੇ ਚਾਵਲ ਖਾਧੇ ਆ।
ਕਦੋਂ ਖਾਧੇ ਸੀ, ਸਵੇਰ ਕਿ ਦੁਪਹਿਰੇ?
ਸੁਬਾਹ।
ਸਵੇਰ ਦੇ ਚਾਵਲ ਖਾਧੇ ਆ, ਉਸ ਤੋਂ ਬਾਅਦ ਕੁਝ ਨਹੀਂ ਖਾਧਾ?
ਨਹੀਂ।
ਸਵੇਰ ਦੇ ਦੋਨਾਂ ਭੈਣਾਂ ਭਰਾਵਾਂ ਨੇ ਚਾਵਲ ਹੀ ਖਾਧੇ ਤੁਸੀਂ?
ਹਾਂਜੀ।
ਤੇ ਚਾਵਲ ਕਿੱਥੋਂ ਲੈ ਕੇ ਆਉਂਦੇ ਪੁੱਤ?
ਮੰਮਾ ਲੈ ਕੇ ਆਉਂਦੇ, ਜਿੰਨਾ ਘਰੇ ਕੰਮ ਕਰਦੇ ਆ।
ਜਿੰਨਾ ਘਰੇ ਮੰਮਾ ਕੰਮ ਕਰਦੇ ਆ, ਉਹਨਾਂ ਉਸ ਘਰੋਂ ਤੁਸੀਂ ਚਾਵਲ ਮੰਗ ਕੇ ਲੈ ਕੇ ਆਉਂਦੇ ਹੋ ਤੇ ਉਹੀ ਰੋਜ਼ ਹੀ ਚਾਵਲ ਖਾਂਦੇ ਹੋ?
ਹਾਂਜੀ।
ਇਹਨਾਂ ਦੇ ਖਾਲੀ ਘਰ ਦੇ ਡੱਬੇ ਵੇਖ ਕੇ ਨਾ ਆਪ ਨੂੰ ਬੜਾ ਦੁੱਖ ਹੋਇਆ ਕਿ ਯਾਰ ਬੱਚੇ ਭੁੱਖੇ ਬੈਠੇ ਆ, ਗੁਰਸਿੱਖ ਬੱਚੇ ਆ, ਭੁੱਖੇ ਬੈਠੇ ਆ ਘਰੇ, ਤੇ ਜੇ ਇਹਨਾਂ ਦੇ ਢਿੱਡ ਭਰਨਗੇ, ਜੇ ਇਹਨਾਂ ਦੇ ਪਿਓ ਦਾ ਇਲਾਜ ਹੋਊਗਾ, ਇਹਨਾਂ ਨੂੰ ਖਾਣ ਨੂੰ ਭਰ ਪੇਟ ਰੋਟੀ ਮਿਲੂਗੀ, ਯਾਰ ਕਿੰਨੀਆਂ ਦੁਆਵਾਂ ਦੇਣਗੇ ਤੁਹਾਨੂੰ ਇਹ। ਬਈ ਹੱਥ ਜੋੜ ਬੇਨਤੀ ਹੈ, ਆ ਭੈਣ ਮੇਰੀ ਅਮਨਦੀਪ ਦੋ ਤਿੰਨ ਘਰਾਂ ਦੇ ਵਿੱਚ ਕੰਮ ਕਰਦੀ, ਦੋ ਤਿੰਨ ਘਰਾਂ 'ਚ ਕੰਮ ਕਰਕੇ ਆਪਦੇ ਘਰ ਵਾਲੇ ਦੀ ਦਵਾਈ ਦਾ ਮਾੜਾ ਮੋਟਾ ਖਰਚਾ ਤੋਰਦੀ ਪਈ ਹੈ। ਤੇ ਜਿੱਥੋਂ ਕਹਿੰਦੀ ਮੈਂ ਕੰਮ ਕਰਦੀ ਆ, ਉੱਥੋਂ ਹੀ ਚੌਲ ਲੈ ਕੇ ਆਉਂਦੀ।